ਨੋਟਬੰਦੀ ਨੂੰ ਇੱਕ ਮਹੀਨਾ ਹੋ ਚੁੱਕਿਆ ਹੈ। ਨੋਟਬੰਦੀ ਦਾ ਅਸਰ ਕੀ ਹੈ, ਲੋਕ ਕੀ ਸੋਚ ਰਹੇ ਨੇ ਇੱਕ ਮਹੀਨੇ ਬਾਅਦ? ਅਸੀਂ H D F C bank ਦੇ ਸਾਹਮਣੇ ਖੜੇ ਹਾਂ ਮੋਹਾਲੀ 'ਚ, ਗੱਲਬਾਤ ਕਰਦੇ ਹਾਂ ਲੋਕਾਂ ਨਾਲ ਕਿ ਲੋਕ ਕੀ ਸੋਚ ਰਹੇ ਨੇ। ਇੱਕ ਮਹੀਨਾ ਹੋ ਗਿਆ ਨੋਟਬੰਦੀ ਨੂੰ, ਕਿਸ ਤਰ੍ਹਾਂ ਦਾ ਮਹੀਨਾ ਨਿ- ਅਹ ਨਿਕਲਿਆ ਤੁਹਾਡਾ?
ਮਹੀਨਾ ਦਾ ਔਖਾ ਹੀ ਲੰਘਿਆ ਜੀ। ਤਨਖਾਹ ਆਪਣੀ ਤਨਖਾਹ ਆਪ ਨੂੰ ਨਹੀਂ ਮਿਲ ਰਹੀ। ਤਿੰਨ ਦਿਨ ਹੋ ਗਏ ਲਾਈਨ 'ਚ ਲੱਗਿਆ, ਜਦੋਂ ਲਾਈਨ 'ਚ ਵਾਰੀ ਆਉਂਦੀ ਉਦੋਂ ਪੈਸੇ ਮੁੱਕ ਜਾਂਦੇ ਜਾਂਦੇ ਨੇ। ਦੱਸੋ, ਬਾਰ-ਬਾਰ ਟੋਕਨ ਲਾ ਦਿੰਦੇ ਆ, ਸਾਰੀ ਦਿਹਾੜੀ ਦੋ ਦੋ ਘੰਟੇ ਲਾਈਨ 'ਚ ਖੜਨਾ ਪੈ ਰਿਹਾ। ਇਹ ਤੋਂ ਬਾਅਦ ਔਖਾ ਕਿਆ ਹੋਏਗਾ?
ਮੋਦੀ ਸਰਕਾਰ ਨੇ ਫੈਸਲਾ ਕਿਹੋ ਜਿਹਾ ਲੱਗਿਆ ਤੁਹਾਨੂੰ? ਫੈਸਲਾ ਕਿਹੋ ਜਿਹਾ ਲੱਗਿਆ?
ਫੈਸਲੇ ਬਾਰੇ ਤਾਂ ਕੀ ਕਹਿ ਸਕਦੇ ਆ ਜੀ, ਫੈਸਲਾ ਜਦੋਂ ਆਪਣੇ ਹੀ ਆਪ ਨਹੀਂ ਮਿਲ ਰਿਹਾ, ਦੱਸੋ। ਠੀਕ ਹੈ ਨਾ ਜੀ? ਫੈਸਲਾ ਤਾਂ ਉਹਨਾਂ ਜਿਹੜੇ ਹਿਸਾਬ ਨਾਲ ਕੀਤਾ ਉਹ ਠੀਕ ਹੀ ਆ, ਤੇ ਪਰ ਆਹ ਚੀਜ਼ ਦੇਖੋ ਨਾ ਵੀ ਹਮਾਰੇ ਮੁਲਾਜ਼ਮਾਂ ਨੂੰ ਸੈਲਰੀ ਜਿਹੜੀ ਆ ਉਸ ਹਿਸਾਬ ਨਾਲ ਤਾਂ ਮਿਲਣੀ ਹੋਣੀ ਚਾਹੀਦੀ ਹੈ ਨਾ।
ਤੁਹਾਡਾ ਮਹੀਨਾ ਕਿਸ ਤਰ੍ਹਾਂ ਦਾ ਰਿਹਾ? ਮਤਲਬ ਅਹ, ਮਹੀਨੇ 'ਚ ਤੁਹਾਨੂੰ ਪਰੇਸ਼ਾਨੀਆਂ ਆਈਆਂ?
ਹਾਂਜੀ, ਪਰੇਸ਼ਾਨੀਆਂ ਤਾਂ ਬਹੁਤ ਆਈਆਂ ਜੀ। ਏਟੀਐਮ ਤੇ ਵੀ ਪੈਸੇ ਨਹੀਂ ਪੈ ਰਹੇ, ਜੇ ਪੈਂਦੇ ਤਾਂ ਥੋੜੇ ਪੈਂਦੇ ਆ। ਜਦੋਂ ਪੈਂਦੇ ਦੋ ਸੌ ਬੰਦਾ ਖੜ ਜਾਂਦਾ, ਸੌ ਬੰਦੇ ਨੂੰ ਪੈਸੇ ਮਿਲਦੇ, ਬਾਕੀ ਸੌ ਫਿਰ ਵਾਪਸ ਚਲ ਜਾਂਦਾ। ਬਸ ਇਹੋ ਪਰੇਸ਼ਾਨੀ ਹੈ।
ਹੋਰ ਲੋਕਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਹ, ਤੁਹਾਡਾ ਇੱਕ ਮਹੀਨਾ ਕਿਸ ਤਰ੍ਹਾਂ ਦਾ ਨਿਕਲਿਆ ਇਹ?
ਸਾਡਾ ਇੱਕ ਮਹੀਨਾ ਤਾਂ ਪਰੇਸ਼ਾਨੀ ਨਾਲ ਨਿਕਲਿਆ। ਲਾਈਨ 'ਚ ਰੋਜ਼ ਖੜੇ ਹੁੰਦੇ ਨੇ, ਕਦੀ ਕੈਸ਼ ਮੁੱਕ ਜਾਂਦਾ, ਕਦੀ ਕਹਿੰਦੇ ਕੱਲ ਨੂੰ ਆਇਓ, ਕਦੀ ਪਰਸੋਂ ਨੂੰ ਆਇਓ, ਤੇ ਖੜੇ ਖੜੇ ਸਾਡੀਆਂ ਦਾ ਟੰਗਾ ਵੀ ਦੁਖਣ ਲੱਗਦੇ ਨੇ। ਸਾਡੇ ਵੈਸੇ ਵੀ ਅਸੀਂ ਬਿਮਾਰ ਬੰਦੇ ਆ। ਤੇ ਇਹ ਫੈਸਲਾ ਹੈ ਕਿ ਬਈ ਜਿਹੜੇ ਕੈਸ਼ ਹੈ ਟਾਈਮ ਸਿਰ ਆਉਣਾ ਚਾਹੀਦਾ ਬੈਂਕਾਂ 'ਚ, ਤੇ ਮੁਲਾਜ਼ਮਾਂ ਨੂੰ ਜਾਂ ਹੋਰ ਜਿਹੜੇ ਦਿਹਾੜੀਦਾਰ ਮਜ਼ਦੂਰ ਖਾਸ ਤੌਰ ਕਰਕੇ, ਉਹ ਆਪਣੀਆਂ ਦਿਹਾੜੀਆਂ ਤੋੜ ਤੋੜ ਕੇ ਲਾਈਨਾਂ 'ਚ ਖੜੇ ਹੁੰਦੇ ਨੇ ਤੇ ਬਾਅਦ 'ਚ ਦੇਖਦੇ ਕਿ ਕੈਸ਼ ਖਤਮ ਹੁੰਦਾ ਨੇ ਤੇ ਕੱਲ ਨੂੰ ਆਇਓ।
ਕਿਸ ਤਰ੍ਹਾਂ ਦਾ ਫੈਸਲਾ ਮੋਦੀ ਸਰਕਾਰ ਦਾ, ਇਹ ਫੈਸਲਾ ਕਿਸ ਤਰ੍ਹਾਂ?
ਫੈਸਲਾ ਤਾਂ ਸਰ ਇਹਦੇ ਵਿੱਚ ਇਹ ਇੱਕ ਹੈ ਤਾਂ ਇੱਕ ਬਲੈਕ ਮਨੀ ਬਾਹਰ, ਬਲੈਕ ਮਨੀ ਦੇ ਕਰਕੇ ਜੋ ਕੁਝ ਕੀਤਾ ਉਹਨਾਂ ਨੇ, ਮਗਰ ਸਾਨੂੰ ਉਹਦੇ ਲਈ ਪ੍ਰੋਬਲਮ ਇਹ ਹੋ ਰਹੀ ਹੈ ਕਿ ਜਿਹੜੇ ਪੇਮੈਂਟ ਨਹੀਂ ਮਿਲਦੀ ਹੈ ਸਾਨੂੰ ਟਾਈਮ ਸਿਰ, ਉਹਦੇ ਕਰਕੇ ਸਾਨੂੰ ਥੋੜ੍ਹਾ ਪ੍ਰੋਬਲਮ ਹੈ। ਉਸ ਉਸ ਚੀਜ਼ ਨੂੰ ਲੈ ਕੇ ਹੈ ਕਿ ਜੋ ਪੇਮੈਂਟ ਹੈ ਉਹਦੇ ਲਈ ਸਾਨੂੰ ਅਲੱਗ ਜਾਂ ਤਾਂ ਅਲੱਗ ਕੋਈ ਸਾਨੂੰ ਸੁਵਿਧਾ ਦਿੱਤੀ ਜਾਂਦੀ, ਕੈਸ਼ ਸਾਨੂੰ ਉਸ ਟਾਈਮ 'ਤੇ ਦਿੱਤਾ ਜਾਂਦਾ, ਉਸ ਚੱਕਰ ਦਾ।
ਤੁਹਾਨੂੰ ਕਿਸ ਤਰ੍ਹਾਂ ਲੱਗਿਆ ਮੋਦੀ ਸਰਕਾਰ ਦਾ ਇਹ ਫੈਸਲਾ ਔਰ ਇੱਕ ਮਹੀਨਾ ਤੁਹਾਡਾ ਕਿਸ ਤਰ੍ਹਾਂ ਨਿਕਲਿਆ?
ਠੀਕ ਨਿਕਲਿਆ, ਕੋਈ ਐਡਜਸਟ ਕੀਤਾ ਸਾਰੇ ਪਰਿਵਾਰ ਨੇ। ਤੇ ਬਾਕੀ ਜਿਹੜਾ ਫੈਸਲਾ ਹੈਗਾ, ਅਸੀਂ ਆਪਣੇ ਨਿੱਜੀ ਹਿੱਤ ਨਾ ਦੇਖੀਏ, ਦੇਸ਼ ਦਾ ਹਿੱਤ ਵੀ ਦੇਖੀਏ ਤਾਂ ਬਹੁਤ ਅੱਛਾ ਫੈਸਲਾ ਹੈ। ਅਸੀਂ ਸਮਰਥਨ ਕਰਦੇ ਇਸ ਚੀਜ਼ ਦਾ।
ਤਾਂ ਲੋਕ ਆਪਣੇ ਆਪਣੇ ਤਰ੍ਹਾਂ ਦੇ ਵਿਊ ਦੇ ਰਹੇ ਨੇ, ਕੁਝ ਲੋਕ ਸਮਰਥਨ ਵੀ ਕਰ ਰਹੇ ਨੇ। ਅਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਮੋਦੀ ਸਰਕਾਰ ਦਾ ਫੈਸਲਾ? ਇੱਕ ਮਹੀਨਾ ਹੋ ਗਿਆ ਇਸ ਫੈਸਲੇ ਨੂੰ।
ਫੈਸਲਾ ਤਾਂ ਠੀਕ ਹੈ ਜੀ, ਪਰ ਪਹਿਲਾਂ ਇੰਤਜ਼ਾਮ ਕਰਨਾ ਚਾਹੀਦਾ ਸੀ, ਪੈਸੇ ਦਾ ਇੰਤਜ਼ਾਮ ਕਰਨਾ ਚਾਹੀਦਾ ਸੀ। ਹਾਂਜੀ।
ਤਾਂ ਤੁਸੀਂ ਤੁਸੀਂ ਦੇਖ ਸਕਦੇ ਹੋ ਕਿ ਲਾਈਨਾਂ ਨੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਬੜੀਆਂ ਅਹ, ਲੰਮੀਆਂ ਲਾਈਨਾਂ ਬੈਂਕਾਂ ਦੇ ਬਾਹਰ ਅਜੇ ਵੀ ਲੱਗੀਆਂ ਹੋਈਆਂ ਨੇ। ਲਗਾਤਾਰ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਵਿਊ ਨੇ। ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਕਿ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਫੈਸਲਾ ਲੈਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ, ਇੰਤਜ਼ਾਮ ਹੋਣੇ ਚਾਹੀਦੇ ਸੀ। ਕੁਝ ਲੋਕ ਕਹਿ ਰਹੇ ਨੇ ਕਿ ਦੇਸ਼ ਦੇ ਲਈ ਅਗਰ ਇਹ ਫੈਸਲਾ ਦੇਸ਼ ਦੇ ਹਿੱਤ 'ਚ ਲਿਆ ਗਿਆ ਤੇ ਕੋਈ ਪ੍ਰੋਬਲਮ ਨਹੀਂ ਉਹਨਾਂ ਨੂੰ, ਉਹ ਸਮੱਸਿਆਵਾਂ ਵੀ ਫੇਸ ਕਰ ਸਕਦੇ ਨੇ। ਪਰ ਜ਼ਿਆਦਾਤਰ ਲੋਕ ਇਹੀ ਕਹਿ ਰਹੇ ਕਿ ਜਦੋਂ ਫੈਸਲਾ ਲਿਆ ਗਿਆ ਸੀ ਉਦੋਂ ਕੋਈ ਨਾ ਕੋਈ ਅਲਟਰਨੇਟਿਵ ਜਿਹੜੇ ਇੰਤਜ਼ਾਮ ਨੇ ਉਹ ਕਰਨੇ ਚਾਹੀਦੇ ਸੀ ਸਰਕਾਰ ਨੂੰ, ਤਾਂ ਕਿ ਇਸ ਤਰ੍ਹਾਂ ਦੀਆਂ ਲੰਮੀਆਂ ਲਾਈਨਾਂ, ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਲੋਕਾਂ ਨੂੰ ਨਾ ਆਉਂਦੀਆਂ, ਲੋਕਾਂ ਨੂੰ ਇਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪੈਂਦਾ।
ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, A B P Sanjha, Mohali.